ਹਾਂਜੀ, ਸਤਿ ਸ੍ਰੀ ਅਕਾਲ। YouTube channel Only Truth News zero two eight Sach di Awaz ਅਤੇ Facebook page ਹਾਕਮ ਸਪੋਰਾ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਸਤਿਗੁਰੂ ਰਵਿਦਾਸ ਜੀ ਦਾ ਨਾਮ ਲੇਵਾ ਸੰਗਤਾਂ ਜਿੱਥੇ-ਜਿੱਥੇ ਵੀ ਰਹਿ ਰਹੀਆਂ ਨੇ, ਉਹਨਾਂ ਦਾ ਪਵਿੱਤਰ ਜਨਮ ਦਿਹਾੜਾ ਛੇ ਸੌ ਅਠਤਾਲੀਵਾਂ ਮਨਾ ਰਹੀਆਂ ਹਨ। ਸੋ ਮਹਿਲਾ ਚੌਂਕ ਦੇ ਵਿੱਚ ਵੀ ਮਹਿਲਾ ਚੌਂਕ ਦੀ ਸਾਧ ਸੰਗਤ ਵੱਲੋਂ ਸਤਿਗੁਰੂ ਰਵਿਦਾਸ ਜੀ ਦਾ ਪਵਿੱਤਰ ਜਨਮ ਦਿਹਾੜਾ ਮਨਾਇਆ ਗਿਆ। ਪੂਰੀ ਸੰਗਤ ਨੇ ਬੜਾ ਸਹਿਯੋਗ ਦਿੱਤਾ। ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਮੈਡੀਕਲ ਕੈਂਪ, ਅੱਖਾਂ ਦਾ ਮੈਡੀਕਲ ਕੈਂਪ ਲਾਇਆ ਗਿਆ। ਸੋ ਆਪਾਂ ਸ੍ਰੀ ਰਣ ਸਿੰਘ ਜੀ ਨੰਬਰਦਾਰ ਹੋਰਾਂ ਨਾਲ ਗੱਲਬਾਤ ਕਰਾਂਗੇ ਤੇ ਬਾਕੀ ਗੱਲਬਾਤ ਆਪਾਂ ਨੂੰ ਉਹ ਦੱਸਣਗੇ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆ ਸਰ ਜੀ, ਇਹ ਜੋ ਮੈਡੀਕਲ ਕੈਂਪ ਲਾਇਆ ਅੱਖਾਂ ਦਾ, ਦੱਸੋਗੇ ਮਾੜਾ ਜਿਹਾ ਕੀ ਗੱਲਬਾਤ ਹੈ, ਕਿਵੇਂ ਲਾ ਰਹੇ ਹੋ?
ਅੱਜ ਪਿੰਡ ਮਹਿਲਾ ਚੌਂਕ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਕਮੇਟੀ ਵੱਲੋਂ ਸ੍ਰੀ ਗੁਰੂ ਰਵਿਦਾਸ ਜੀ ਦਾ ਛੇ ਸੌ ਅਠਤਾਲੀਵਾਂ ਜਨਮ ਉਤਸਵ ਮਨਾਇਆ ਗਿਆ ਔਰ ਜਿਹਦੇ ਵਿੱਚ ਸਮੁੱਚੇ ਨਗਰ ਨੇ, ਸਮੁੱਚੇ ਮੁਹੱਲੇ ਨੇ ਤੇ ਹੋਰ ਪਤਵੰਤੇ ਸੱਜਣਾਂ ਨੇ ਪੂਰਾ ਸਹਿਯੋਗ ਦਿੱਤਾ।
ਜੀ।
ਕੱਲ੍ਹ ਨਗਰ ਕੀਰਤਨ ਵੀ ਕੱਢਿਆ ਗਿਆ ਤੇ ਜਿਸ ਦੇ ਵਿੱਚ ਬਹੁਤ ਵੱਡਾ ਸਹਿਯੋਗ ਪਿੰਡ ਦਾ ਮਿਲਿਆ, ਸਾਨੂੰ ਆਏ ਵਾਰ ਮਿਲਦਾ। ਔਰ ਮੈਂ ਧੰਨਵਾਦ ਕਰਦਾ ਜਿਹੜੀ ਸ਼੍ਰੋਮਣੀ ਕਮੇਟੀ ਆਪਣੇ ਰਵਿਦਾਸ ਕਮੇਟੀ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਔਰ ਨਾਲ ਹੀ ਗੁਰੂ ਰਵਿਦਾਸ ਦੇ ਜਨਮ ਉਤਸਵ ਤੇ ਜਿਹੜਾ ਇੱਕ ਨਵੀਂ ਪਿਰਤ ਪਾਈ ਆ ਕਿ ਸਾਡੇ ਗਰੀਬ ਲੋਕ ਆ ਜਿਹੜੇ, ਉਹ ਇਸ ਦਿਨ ਇਕੱਠੇ ਹੁੰਦੇ ਆ ਔਰ ਇਕੱਠੇ ਹੋ ਕੇ ਉਹ ਅੱਜ ਮੈਡੀਕਲ ਜਿਹੜਾ ਕੈਂਪ ਇਹ ਲਾਇਆ ਗਿਆ, ਜਿਸ ਵਿੱਚ ਸਪੈਸ਼ਲ ਅੱਖਾਂ ਦਾ ਕੈਂਪ ਲਾਇਆ ਗਿਆ ਤੇ ਅੱਜ ਇਕੱਠੇ ਵੀ ਹੋਏ ਆ, ਜਨਮ ਉਤਸਵ ਵੀ ਮਨਾਇਆ ਤੇ ਨਾਲ ਦੀ ਨਾਲ ਜਿੰਨਾ ਵੀ ਲੋਕਾਂ ਦੀਆਂ ਅੱਖਾਂ 'ਚ ਕੋਈ ਮਾੜੀ ਮੋਟੀ ਤਕਲੀਫ ਹੈ, ਉਹ ਅੱਜ ਫ੍ਰੀ ਇੱਥੇ ਚੈੱਕਅਪ ਕਰਵਾ ਰਹੇ ਆ ਤੇ ਕਰਵਾਇਆ ਤੇ ਕਰਵਾਉਂਦੇ ਰਹਿਣਗੇ।
ਜੀ।
ਔਰ ਜਿਸ ਵਿੱਚ ਅੱਜ ਲਗਭਗ ਦੋ ਸੌ ਮਰੀਜ਼ਾਂ ਦਾ ਜਿਹੜਾ ਚੈੱਕਅਪ ਹੋ ਰਿਹਾ ਤੇ ਹਰੇ ਸਾਰਾ ਦਿਨ ਚੱਲਣਾ ਹੈ। ਔਰ ਮੈਂ ਸਮੁੱਚੀ ਪੂਰੀ ਸੰਗਤ ਨੂੰ ਇਹ ਵਧਾਈ ਦਿੰਦਾ ਤੇ ਨਾਲ ਹੀ ਸਮੁੱਚੇ ਜਿੰਨੇ ਵੀ ਗੁਰੂ ਰਵਿਦਾਸ ਸੇਵਾ ਕਮੇਟੀਆਂ ਸੰਗਤਾਂ ਨੇ, ਉਹਨਾਂ ਨੂੰ ਇਹ ਇੱਕ ਸੰਦੇਸ਼ ਦੇਣਾ ਕਿ ਮਹਿਲਾ ਚੌਂਕ ਦੀ ਜਿਹੜੀ ਰਵਿਦਾਸ ਕਮੇਟੀ ਆ, ਉਹ ਤੋਂ ਇੱਕ ਸੇਧ ਲੈਣ ਤਾਂ ਕਿ ਇਕੱਲਾ ਗੁਰੂ ਰਵਿਦਾਸ ਦਾ ਜਨਮ ਦਿਨ ਆ ਉਹ ਅਸੀਂ ਮਨਾਉਣ ਤੱਕ ਸੀਮਿਤ ਨਾ ਰਹੀਏ। ਉਸ ਜਨਮ ਦਿਨ ਤੇ ਅਸੀਂ ਮਾਨਵਤਾ ਲਈ ਕੋਈ ਨਾ ਕੋਈ ਵੱਡੇ ਉਪਰਾਲੇ ਕਰੀਏ, ਕੋਈ ਮੈਡੀਕਲ ਕੈਂਪ ਲਵਾਈਏ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੇ ਜੋ ਵੀ ਸਾਡੇ ਗਰੀਬ ਲੋਕਾਂ ਨੂੰ ਸਹੂਲਤਾਂ ਮੁਹੱਈਆ ਹੋ ਸਕਣ, ਐਦਾਂ ਦੇ ਪਰਉਪਕਾਰ ਅਸੀਂ ਕਰੀਏ ਤਾਂ ਕਿ ਰਵਿਦਾਸ ਦਾ ਜਨਮ ਦਿਨ ਵੀ ਮੰਨਿਆ ਜਾਵੇ ਤੇ ਨਾਲ ਦੀ ਨਾਲ ਸਾਡੇ ਲੋਕਾਂ ਨੂੰ ਜਿਹੜੀ ਸਹੂਲਤ ਆ ਉਹ ਵੀ ਮਿਲਦੀ ਰਹੇ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਨੇ ਸ੍ਰੀ ਗੁਰਸੇਵਕ ਸਿੰਘ ਜੀ ਵਿਗੜਵਾਲ ਤੋਂ, ਬੜੇ ਵਧੀਆ, ਇਹ ਕਹਿ ਲਓ ਵੀ ਨਰ ਨਰ ਸੇਵਾ ਨਰਾਇਣ ਸੇਵਾ, ਇਦਾਂ ਦੇ ਉਪਰਾਲੇ ਕਰਦੇ ਰਹਿੰਦੇ ਹਨ। ਸੋ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ ਜੀ, ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆ ਸਰ ਜੀ, ਤੁਸੀਂ ਦੱਸੋਗੇ ਇਹ ਜਿਹੜੀ ਮਤਲਬ ਅੱਖਾਂ ਦਾ ਮੈਡੀਕਲ ਕੈਂਪ ਹੈ, ਜਿਹੜੀ ਟੀਮ ਆਈ ਹੈ, ਕਿਹੜੇ ਡਾਕਟਰ ਨੇ, ਕਿੱਥੇ ਇਹਨਾਂ ਦਾ ਹਸਪਤਾਲ ਹੈ? ਇਸ ਤੋਂ ਬਾਅਦ ਵੀ ਕਿਸੇ ਮਰੀਜ਼ ਨੇ ਮਿਲਣਾ ਹੋਵੇ ਤਾਂ ਥੋੜਾ ਜਿਹਾ ਇਹਨਾਂ ਦਾ ਜੋ ਐਡਰੈਸ ਹੈ ਉਹ ਜ਼ਰੂਰ ਜੀ।
ਸਰ, ਇਹ ਹੈਗਾ ਜੀ ਵਿਦਾਂਤਾ ਹਸਪਤਾਲ sangrur ਵੱਲੋਂ ਇਹ ਟੀਮ ਆਈ ਹੈ ਜੀ। ਅੱਜ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਸ੍ਰੀ ਗੁਰੂ ਰਵਿਦਾਸ ਕਮੇਟੀ ਨੇ ਜੋ ਵੀ ਉਪਰਾਲਾ ਕੀਤਾ, ਅੱਖਾਂ ਦਾ ਕੈਂਪ ਲਵਾਇਆ ਜੀ, ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹੋ ਜਿਹੇ ਉਪਰਾਲੇ ਜੀ ਹਰੇਕ ਕਮੇਟੀ, ਹਰੇਕ ਕਲੱਬ ਕਰਦਾ ਰਹੇ, ਤਾਂ ਕਿ ਜੋ ਵੀ ਸਾਡੇ ਗਰੀਬ ਲੋਕ ਨੇ ਕੈਂਪ ਦੇ ਵਿੱਚ ਅ, ਆ ਕੇ ਕੈਂਪ ਦਾ ਲਾਹਾ ਲੈ ਸਕਣ।
ਅੱਛਾ ਜੀ, ਜਿਵੇਂ ਅੱਜ ਤੱਕ ਕੁਝ ਪੇਸ਼ੈਂਟ, ਸਾਡੀਆਂ ਮਾਵਾਂ ਭੈਣਾਂ ਆਪਣਾ ਜੋ ਚੈੱਕਅਪ ਕਰਾ ਰਹੀਆਂ ਨੇ ਅੱਖਾਂ ਦਾ, ਤੇ ਇਸ ਤੋਂ ਬਾਅਦ ਜੋ ਨੈਕਸਟ ਹੈ, ਜੋ ਕੈਂਪ ਹੈ, ਉਹਦੇ ਬਾਰੇ ਜ਼ਰੂਰ ਜਾਣਕਾਰੀ ਜਾਣਕਾਰੀ ਦਿਓ ਵੀ ਕਿੰਨੀ ਤਰੀਕ ਦਾ ਹੈ। ਹੋ ਸਕਦਾ ਅੱਜ ਕੋਈ ਨਾ ਚੈੱਕ ਕਰਾ ਸਕਦਾ ਹੋਵੇ ਤੇ ਉਸ ਦਿਨ ਆ ਜਾਏ।
ਉਸ ਤੋਂ ਬਾਅਦ ਸਾਡੇ ਅੱਗੇ ਕੈਂਪ ਲੱਗਦੇ ਰਹਿੰਦੇ ਨੇ ਅ, ਤੇ ਅ, ਸਾਡਾ ਫੇਸਬੁੱਕ ਤੇ WhatsApp ਤੇ ਅਸੀਂ ਪਾਉਂਦੇ ਰਹਿੰਦੇ ਹੈਗੇ। ਉਸ ਤੋਂ ਬਾਅਦ ਸਾਡਾ ਮੈਡੀਕਲ ਕੈਂਪ ਜ਼ਰੂਰ ਆ ਝਨੇੜੀ ਪਿੰਡ ਦੇ ਵਿੱਚ, ਜਿਹਦੇ ਵਿੱਚ ਗੋਡਿਆਂ ਦਾ, ਹੋਰ ਸਾਰੀਆਂ ਮੈਡੀਸਨ ਦਾ ਜਿਹੜਾ ਕੈਂਪ ਆ, ਅਸੀਂ ਚੌਵੀ ਤਰੀਕ ਨੂੰ ਪਿੰਡ ਝਨੇੜੀ ਵਿਖੇ ਲਾ ਰਹੇ ਹਾਂ। ਤੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਜਿਸ ਨੇ ਆਪਣਾ ਚੈੱਕਅਪ ਕਰਾਉਣਾ ਮੈਡੀਕਲ, ਉਹ ਝਨੇੜੀ ਪਿੰਡ ਸਾਡਾ ਕੈਂਪ ਲੱਗਣਾ। ਸਾਡੇ ਇਸੇ ਤਰ੍ਹਾਂ ਹੀ ਸਮਾਜ ਸੇਵਾ ਦੇ ਕੰਮ ਅ, ਚੱਲਦੇ ਰਹਿੰਦੇ ਨੇ।
ਅੱਛਾ, ਤੁਸੀਂ ਆਪਣਾ ਕਿਰਪਾ ਕਰਕੇ ਸਾਡੇ ਦਰਸ਼ਕਾਂ ਨੂੰ ਆਪਣਾ ਨੰਬਰ ਵੀ ਜ਼ਰੂਰ ਦੱਸੋ।
ਮੇਰਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਅਠਾਹਠ ਜੀ ਸਤਾਈ ਨੌ ਸੌ ਸੋਲਾਂ ਜੀ, ਗੁਰਸੇਵਕ ਬਿਗੜਵਾਲ ਜੀ, ਜੋ ਕਿ ਆਪਣੇ ਅ, ਸਮਾਜ ਭਲਾਈ ਦੇ ਕੰਮਾਂ 'ਚ, ਹੋਰ ਅ, ਸਾਰੇ ਕੰਮਾਂ ਦੇ ਵਿੱਚ ਆਪਾਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ ਤੇ ਮੈਡੀਕਲ ਕੈਂਪਾਂ ਦੇ ਵਿੱਚ ਤਾਂ ਸਾਡੇ ਹਰ ਰੋਜ਼ ਵਾਂਗੂ ਇਹ ਅ, ਸੇਵਾ ਨਿਭਾਉਂਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਤੁਸੀਂ ਸ੍ਰੀ ਰਣ ਸਿੰਘ ਜੀ ਤੋਂ ਤੇ ਗੁਰਸੇਵਕ ਜੀ ਸਿੰਘ ਜੀ ਤੋਂ ਪੂਰਾ ਸੁਣ ਲਿਆ। ਸੋ ਅਸੀਂ ਵੀ ਇਹੀ ਕਹਾਂਗੇ, ਸਭ ਨੂੰ ਪਹਿਲਾਂ ਤਾਂ ਆਪੋ ਆਪਣਾ ਜੋ ਰੱਖ ਰਖਾਵ ਹੈ, ਆਪਣੇ ਹਰ ਸਰੀਰ ਦੇ ਅੰਗ ਦਾ ਰੱਖ ਰਖਾਵ ਜ਼ਰੂਰ ਰੱਖੋ, ਪਰ ਫਿਰ ਵੀ ਕਿਤੇ ਨਾ ਕਿਤੇ ਜੇ ਕੁਦਰਤ ਦੀ ਕੋਈ ਇਸ ਤਰ੍ਹਾਂ ਦੀ ਕਰੋਪੀ ਹੋ ਜਾਂਦੀ ਹੈ ਤਾਂ ਸਮੇਂ ਤੇ ਸਮੇਂ ਚੈੱਕਅਪ ਜ਼ਰੂਰ ਕਰਾਓ। ਇਸ ਤਰ੍ਹਾਂ ਦੇ ਮੁੱਦੇ ਦੇਖਣ ਲਈ ਸਾਡੇ ਚੈਨਲ ਨੂੰ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।